ਤੁਹਾਨੂੰ ਸਭ ਨੂੰ ਪਤਾ ਹੈ ਜੀ, ਆਪਾਂ ਨੂੰ ਸਭ ਨੂੰ ਵੀ ਅੱਜ ਕੱਲ੍ਹ ਇਹ ਪੰਚੀ ਸਰਪੰਚੀ ਦੇ ਤਿਉਹਾਰ ਚੱਲ ਰਹੇ ਨੇ। ਤਿਉਹਾਰ ਤਿਉਹਾਰਾਂ ਦਾ ਸੀਜ਼ਨ ਹੈ ਜੀ। ਦੁਸਹਿਰੇ ਆ ਆਉਣ ਵਾਲਾ ਗਾ, ਫਿਰ ਉਦੋਂ ਬਾਅਦ ਦੀਵਾਲੀ ਆਊ, ਫਿਰ ਇਹ ਸਰਪੰਚੀ ਦਾ ਤਿਉਹਾਰ ਵੀ ਵਿੱਚ ਹੀ ਆ ਵਿਚਾਲੇ ਆ ਗਿਆ ਇਹ। ਉਹ ਇਸ ਤਰ੍ਹਾਂ ਵੀ ਕਈ ਵਾਰੀ ਕੋਈ ਬੰਦਾ ਕੋਈ ਸ਼ਬਦ ਇਹ ਵਰਤਦਾ ਹੈ ਅਤੇ ਅਗਲਾ ਸੁਣਨ ਵਾਲਾ ਉਲਝ ਜਾਂਦਾ ਵੀ ਯਾਰ ਕਹਿੰਦਾ ਕੀ ਹੈ ਇਹ। ਕਈ ਵਾਰੀ ਬੰਦਾ ਕਿਸੇ ਦੇ ਘਰੇ, ਚਲੋ ਚੱਲਦੇ ਰਹਿੰਦੇ ਨੇ ਬਹੁਤ ਪਿੰਡਾਂ 'ਚ ਅਖਾੜੇ, ਲਗਭਗ ਸਾਰੇ ਪਿੰਡਾਂ 'ਚ ਚੱਲਦੇ ਨੇ ਪੰਜਾਬ ਦੇ, ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਪੁਰਾਣਾ। ਅਤੇ ਅਗਲਾ ਬੰਦਾ ਸ਼ਾਮ ਜਿਹੇ ਨੂੰ ਅਗਲਾ ਜਾ ਕੇ ਕਹੂ ਜਾ ਕੇ ਅਗਲੇ ਦੇ ਕਿਤੇ ਵੀ ਚਲੋ ਲਾਇਆ ਹੁੰਦਾ ਕੁਛ ਅਗਲੇ ਨੇ ਕੋਈ ਪਾਉਂਦਾ ਪੈਗ ਸ਼ੈਗ, ਉਹਨੂੰ ਜਾ ਕੇ ਕਹੂਗਾ, ਚਾਹੇ ਘਰੇ ਹੋਵੇ, ਲੈ ਵੀ ਮੈਂਬਰਾ, ਲੈ ਵੀ ਸਰਪੰਚ, ਤੂੰ ਤਾਂ ਗਿਆ ਬਾਈ, ਤੂੰ ਤਾਂ ਗਿਆ। ਉਹ ਅਗਲੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਇਹ ਗਿਆ ਕਹਿੰਦਾ ਵੀ ਇਹ ਮੈਂ ਜਿੱਤ ਗਿਆ ਜਾਂ ਮਗਰ ਰਹਿ ਗਿਆ ਕਿ ਸਭ ਕੁਛ ਹੀ ਗਿਆ। ਫਿਰ ਅਗਲੇ ਨੂੰ ਕਹੂਗਾ, ਲੈ ਪਾ ਪੇਗ ਯਾਰ, ਤੂੰ ਤਾਂ ਗਿਆ। ਉਹ ਫਿਰ ਅਗਲਾ ਕਹਿੰਦਾ ਨਾਲ ਦਿਆਂ ਨੂੰ, ਯਾਰ ਉਹ ਪਾਓ ਬਈ, ਇਹਨੂੰ ਪੇਗ ਦਿਓ ਯਾਰ, ਕਿਤੇ ਕਿਤੇ ਊਈਂ ਨਾ ਪੱਟੂ ਕਿਤੇ ਪਤੰਦਰ ਖਾ ਕੇ ਪੀ ਕੇ ਮਾੜੀ ਮੋਟੀ ਕੁਛ ਹੋਰ ਹੀ ਮੂੰਹ ਚੋਂ ਕੱਢ ਦੇ, ਕਿਤੇ ਕਹਿ ਦੇ ਵੀ ਤੁਸੀਂ ਤਾਂ ਜਮੀ ਗਏ। ਜੇ ਜਮੀ ਗਏ ਕਹਿ ਦੇ ਫਿਰ ਤਾਂ ਖਤਮ ਹੋ ਗਿਆ ਕੰਮ। ਜਦੋਂ ਗਿਆ ਕਹਿ ਤਾ ਜੇ ਫਿਰ ਵੀ ਐਂ ਲੱਗਦਾ ਵੀ ਤੂੰ ਤਾਂ ਭਾਈ ਅੱਗੇ ਗਿਆ। ਉਹ ਕਈ ਵਾਰੀ ਬੋਲਣ ਦੇ ਤਰੀਕੇ ਦਾ ਥੋੜ੍ਹਾ ਜਿਹਾ ਬੋਲਣਾ ਹੀ ਪਤਾ ਨਹੀਂ ਕਿਹੋ ਜਿਹੇ ਚੱਕਰਾਂ 'ਚ ਪਾ ਦਿੰਦਾ। ਇਹ ਸੀ ਸਰਪੰਚੀ ਦੇ ਤਿਉਹਾਰਾਂ ਨਾਲ ਸੰਬੰਧਿਤ ਸਮਾਚਾਰ।